ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਪੈਸਿਆਂ ਦੀ ਕਮੀ, ਧਨ ਦੀ ਕਮੀ, ਇਸ ਬਾਰੇ ਕੋਈ ਵੀ ਗੱਲ ਨਹੀਂ ਕਰਨ ਵਾਲੇ ਹਾਂ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਪਿਆਰ, ਰਿਸਪੈਕਟ ਤੇ ਇੱਜ਼ਤ। ਹਾਂਜੀ, ਪੈਸਿਆਂ ਦੇ ਨਾਲ ਨਾਲ ਪਿਆਰ, ਰਿਸਪੈਕਟ, ਇੱਜ਼ਤ ਦੀ ਵੀ ਬਹੁਤ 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 ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਹ ਤਾਂ ਤੁਹਾਨੂੰ ਵੀ ਸ਼ਾਇਦ ਪਤਾ ਹੀ ਹੋਏਗਾ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਦੇਖਾਂਗੇ ਕਿ ਜਿਸ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਠੀਕ ਹੈ, ਉਹਨਾਂ ਨੇ ਤੁਹਾਨੂੰ ਬਲੌਕ ਕਰ ਦਿੱਤਾ ਹੈ, ਤੁਹਾਨੂੰ ਫੋਨ ਕਰਨਾ ਬੰਦ ਕਰ ਦਿੱਤਾ ਹੈ, ਤੁਹਾਡੇ ਨਾਲ ਗੱਲ ਕਰਨੀ ਬੰਦ ਕਰ ਦਿੱਤੀ ਹੈ, ਤੇ ਉਸ ਬਾਰੇ ਅਸੀਂ ਅੱਜ ਬੜਾ ਹੀ ਵਧੀਆ ਉਪਾਅ ਲੈ ਕੇ ਆਏ ਹਾਂ, ਠੀਕ ਹੈ। ਤੇ ਉਪਾਅ ਵੀ ਐਸਾ ਹੈ ਜੋ ਕਿ ਤੁਸੀਂ ਘਰ ਬੈਠੇ ਕਰ ਸਕਦੇ ਹੋ, ਕਿਉਂਕਿ ਕਈ ਮੈਨੂੰ ਲੜਕੀਆਂ ਦੇ ਕਮੈਂਟਸ ਆਏ ਹਨ ਕਿ ਕੁਝ ਸਾਨੂੰ ਇਸ ਤਰ੍ਹਾਂ ਦਾ ਉਪਾਅ ਦੱਸੋ ਕਿ ਅਸੀਂ ਘਰ ਬੈਠੇ ਕਰ ਸਕੀਏ, ਕਿਉਂਕਿ ਅਸੀਂ ਬਾਹਰ ਜਾ ਕੇ ਇਹ ਉਪਾਅ ਬਿਲਕੁਲ ਨਹੀਂ ਕਰ ਸਕਦੇ ਹਾਂ। ਇਸ ਦੇ ਨਾਲ ਨਾਲ ਇੱਕ ਮੈਨੂੰ ਜੋ ਕਮੈਂਟ ਆਇਆ ਹੈ, ਉਹ ਮੈਨੂੰ ਪੜ੍ਹ ਕੇ, ਮੈਂ ਸੱਚੀ ਦੱਸ ਰਹੀ ਹਾਂ, ਬੜਾ ਹੀ ਦੁੱਖ ਹੁੰਦਾ ਹੈ ਇਸ ਤਰ੍ਹਾਂ ਦਾ ਕਮੈਂਟ ਪੜ੍ਹ ਕੇ ਕਿ ਉਹਨਾਂ ਨੇ ਲਿਖਿਆ ਹੈ ਕਿ ਮੇਰਾ ਪੇਕੇ ਘਰ ਨਾਲ ਬਹੁਤ ਜ਼ਿਆਦਾ ਪਿਆਰ ਸੀ, ਬਹੁਤ ਜ਼ਿਆਦਾ ਆਣਾ ਜਾਣਾ ਸੀ, ਤੇ ਕੁਝ ਕੋਈ ਵੀ ਰੀਜ਼ਨ ਹੋਏਗਾ, ਉਹਨਾਂ ਨੇ ਕੁਝ ਪੈਸੇ ਉਧਾਰ ਲਿੱਤੇ, 2 ਲੱਖ ਰੁਪਇਆ ਲਿੱਤਾ ਜਾਂ ਜਿੰਨਾ, ਉਹ ਕੁਝ ਰੀਜ਼ਨ ਦੇ ਕਾਰਨ ਵਾਪਿਸ ਕਰ ਨਹੀਂ ਪਾਈ, ਤਾਂ ਉਸ ਦੇ ਕਾਰਨ ਪੇਕੇ ਘਰ ਦੇ ਜੋ ਲੋਕੀ ਸੀ, ਉਹਨਾਂ ਨਾਲ ਗੱਲ ਕਰਨੀ ਬੰਦ ਕਰ ਦਿੱਤੀ ਹੈ, ਆਣਾ ਜਾਣਾ ਵੀ ਬੰਦ ਹੋ ਗਿਆ ਹੈ। ਬੋਲਦੇ ਕਿ ਮੈਂ ਬਹੁਤ ਵਾਰੀ ਜਾ ਕੇ ਆ ਗਈ ਹਾਂ, ਪਰ ਫਿਰ ਵੀ ਉਹਨਾਂ ਦਾ ਰਵੱਈਆ ਮੇਰੇ ਪ੍ਰਤੀ ਹੁਣ ਇਹੀ ਹੈ ਕਿ ਉਹ ਮੇਰੇ ਨਾਲ ਗੱਲ ਨਹੀਂ ਕਰ ਰਹੇ। ਤਾਂ ਪਲੀਜ਼ ਤੁਸੀਂ ਮੈਨੂੰ ਕੁਝ ਇਹੋ ਜਿਹਾ ਉਪਾਅ ਦੱਸੋ ਕਿ ਉਹ ਮੇਰੇ ਨਾਲ ਦੁਬਾਰਾ ਗੱਲਬਾਤ ਕਰਨੀ ਸ਼ੁਰੂ ਕਰ ਦੇਣ। ਤਾਂ ਅਸੀਂ ਦੇਖੋ ਅੱਜ ਤੁਹਾਡੀ ਵੀ ਭੈਣ ਜੀ ਇਸੀ ਪ੍ਰੋਬਲਮ ਦਾ ਹੀ ਸੋਲੂਸ਼ਨ ਲੈ ਕੇ ਆਏ ਹਾਂ, ਉਪਾਅ ਲੈ ਕੇ ਆਏ ਹਾਂ। ਪਰ ਮੈਨੂੰ ਬੜਾ ਹੀ ਦੇਖੋ ਦੁੱਖ ਹੁੰਦਾ ਹੈ ਕਿ ਪੇਕੇ ਘਰ, ਜੇਕਰ ਪੇਕੇ ਆਪਣੇ ਜਿਹੜੇ ਹੁੰਦੇ ਹੈ ਮੰਨੇ ਕਿ ਉਹੀ ਜੇ ਇਸ ਤਰ੍ਹਾਂ ਦਾ ਵਰਤਾਵ ਕਰਨਗੇ ਤਾਂ ਕਿਸ ਤਰ੍ਹਾਂ ਚੱਲੇਗਾ, ਹੈ ਨਾ? ਕਿਉਂਕਿ ਅਸੀਂ ਜਿਹੜਾ ਅੱਜ ਉਪਾਅ ਕਰਨ ਵਾਲੇ ਹਾਂ ਤੇ ਉਹ ਕੋਈ ਵੀ ਹੋ ਸਕਦਾ ਹੈ, ਕੋਈ ਬॉयਫ੍ਰੈਂਡ, ਗਰਲਫ੍ਰੈਂਡ, ਇਸੀ ਕਰਕੇ ਮੈਂ ਕਿਹਾ ਹੈ ਕੋਈ ਭੈਣ ਭਰਾ, ਰਿਸ਼ਤੇਦਾਰ ਵੀ। ਬੜਾ ਹੀ ਸਰਲ ਤੇ ਸਟੀਕ ਉਪਾਅ ਹੈ, ਅਜਮਾਇਆ ਹੋਇਆ ਉਪਾਅ ਹੈ, ਕਿਉਂਕਿ ਦੇਖੋ ਅਸੀਂ ਬਹੁਤ ਜ਼ਿਆਦਾ ਰਿਸਰਚ ਕਰਕੇ ਫਿਰ ਥੋੜੇ ਬੰਦਿਆਂ ਦੇ ਉੱਤੇ ਅਜ਼ਮਾਉਂਦੇ ਹਾਂ, ਜਦੋਂ ਉਹਦਾ ਵਧੀਆ ਰਿਜ਼ਲਟ ਮਿਲਦਾ ਹੈ ਤਾਂ ਤੁਹਾਡੇ ਅੱਗੇ ਉਹ ਉਪਾਅ ਲੈ ਕੇ ਆਉਂਦੇ ਹਾਂ। ਬਸ ਸ਼ਰਤ ਇੰਨੀ ਹੁੰਦੀ ਹੈ ਕਿ ਜੋ ਉਪਾਅ ਤੁਸੀਂ ਕਰ ਰਹੇ ਹੋ ਉਸ ਦਾ ਤੁਸੀਂ ਮਿਸਯੂਜ਼ ਨਾ ਕਰੋ। ਵੈਸੇ ਤਾਂ ਤੁਸੀਂ ਮਿਸਯੂਜ਼ ਕਰੋਗੇ ਨਾ ਤਾਂ ਉਸ ਦਾ ਅਸਰ ਵੀ ਨਹੀਂ ਹੋਏਗਾ, ਕਿਉਂਕਿ ਇਹ ਜਿਹੜੇ ਉਪਾਅ ਹੁੰਦੇ ਹਨ ਸੱਚਾਈ ਨਾਲ, ਵਿਸ਼ਵਾਸ ਨਾਲ, ਮੈਂ ਤੁਹਾਨੂੰ ਕਹਿੰਦੀ ਹਾਂ ਕਰਨਾ, ਤੇ ਵਿਸ਼ਵਾਸ ਨਾਲ ਕਰੋਗੇ ਤਾਂ ਜ਼ਰੂਰ ਇਹਦਾ ਰਿਜ਼ਲਟ ਤੁਹਾਨੂੰ ਮਿਲੇਗਾ ਹੀ ਮਿਲੇਗਾ। ਇਸ ਦੇ ਨਾਲ ਨਾਲ ਮੈਂ ਇੱਕ ਹੋਰ ਐਸਾ ਦੋ ਉਪਾਅ ਲੈ ਕੇ ਆਈ ਹਾਂ ਜਿਸ ਦੇ ਨਾਲ ਤੁਹਾਡਾ ਜੋ ਤੁਸੀਂ ਚਾਹੁੰਦੇ ਹੋ ਕਿ ਉਹ ਬੰਦਾ ਜਾਂ ਕੋਈ ਵੀ ਮੇਲ ਜਾਂ ਫੀਮੇਲ ਹੈ ਕਿ ਉਹ ਮੇਰੇ ਕੋਲ ਵਾਪਿਸ ਆ ਜਾਏ, ਜਿਸ ਦੇ ਨਾਲ ਤੁਸੀਂ ਸੱਚਾ ਪਿਆਰ ਕਰਦੇ ਹੋ, ਉਸਨੇ ਤੁਹਾਨੂੰ ਬਲੌਕ ਕਰਕੇ ਰੱਖਿਆ, ਇੱਕ ਤਾਂ ਉਸ ਦੇ ਲਈ ਅਸੀਂ ਉਪਾਅ ਲੈ ਕੇ ਆਏ ਹਾਂ। ਦੂਜਾ ਉਪਾਅ, ਇੱਕ ਬॉयਫ੍ਰੈਂਡ, ਗਰਲਫ੍ਰੈਂਡ ਜਾਂ ਕੋਈ ਦੂਸਰੇ ਰਿਸ਼ਤੇਦਾਰ ਦੇ ਨਾਲ ਨਾਲ ਪੂਰਾ ਪਰਿਵਾਰ ਜੋ ਹੁੰਦਾ ਹੈ, ਸਹੁਰੇ ਘਰ ਜਾ ਕੇ ਜੋ ਕੁੜੀ ਆਂਦੀ ਹੈ, ਉੱਥੇ ਪਰਿਵਾਰ ਵੀ ਉਸ ਦੀ ਜੋ ਇੱਜ਼ਤ ਨਹੀਂ ਕਰਦਾ ਹੈ ਨਾ, ਤਾਂ ਬੜਾ ਹੀ ਜ਼ਿਆਦਾ ਦੁੱਖ ਹੁੰਦਾ ਹੈ। ਠੀਕ ਹੈ, ਇੱਕ ਬੱਚੇ ਨੇ, ਕਹਿ ਸਕਦੇ ਹੋ ਕਿ ਕਮੈਂਟ ਲਿਖਿਆ ਹੈ ਕਿ ਮੇਰੀ ਮੰਮਾ ਬਹੁਤ ਜ਼ਿਆਦਾ ਦੁਖੀ ਹੈ। ਠੀਕ ਹੈ, ਕਿਉਂਕਿ ਸਾਡੇ ਦਾਦੀ ਮਾਂ ਮੇਰੀ ਮੰਮਾ ਨੂੰ ਪਰੇਸ਼ਾਨ ਕਰਦੇ ਹਨ, ਸਾਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਹਨ। ਘਰ ਤੋਂ ਬਾਹਰ ਜਾ ਕੇ ਲੋਕਾਂ ਨਾਲ ਸਾਡੇ ਬਾਰੇ ਬਹੁਤ ਗਲਤ ਚੀਜ਼ਾਂ ਬੋਲਦੇ ਹਨ। ਠੀਕ ਹੈ, ਤੇ ਮੇਰੇ ਪਾਪਾ ਵੀ ਉਹਨਾਂ ਦੀ ਗੱਲਾਂ ਵਿੱਚ ਆਉਂਦੇ ਹਨ ਤੇ ਇਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈ। ਤਾਂ ਦੇਖੋ ਜੀ, ਸਭ ਤੋਂ ਪਹਿਲੇ ਤਾਂ ਇੰਨਾ ਜ਼ਿਆਦਾ ਦੁੱਖ ਹੋਇਆ ਹੈ ਇਹ ਕਮੈਂਟ ਪੜ੍ਹ ਕੇ ਕਿ ਬੱਚੇ ਕਿੰਨੇ ਜ਼ਿਆਦਾ ਪਰੇਸ਼ਾਨ ਹਨ ਦਾਦੀ ਮਾਂ ਤੋਂ। ਦਾਦੀ ਮਾਂ ਜੋ ਕਿ ਕਿਹਾ ਜਾਂਦਾ ਹੈ ਕਿ ਆਪਣੇ ਪੋਤਰੇ ਪੋਤਰੀਆਂ ਦੀ ਤਾਂ ਵਿੱਚ ਉਹਨਾਂ ਦੀ ਜਿੰਦ ਜਾਨ ਵਸਦੀ ਹੈ, ਤਾਂ ਇਸ ਤਰ੍ਹਾਂ ਮੇਰੇ ਖਿਆਲ ਵਿੱਚ ਤਾਂ ਦੁਨੀਆ ਵਿੱਚ ਨਹੀਂ ਕਰਨਾ ਚਾਹੀਦਾ। ਪਰ ਦੇਖੋ ਜੀ, ਅੱਜ ਕੱਲ੍ਹ ਕਲਯੁਗ ਹੈ, ਸਭ ਕੁਝ ਹੋ ਹੀ ਰਿਹਾ ਹੈਗਾ। ਇਸ ਕਰਕੇ ਮੈਂ ਅੱਜ ਉਪਾਅ ਲੈ ਕੇ ਆਈ ਹਾਂ ਕਿ ਜੇਕਰ ਸਸੁਰਾਲ ਵਿੱਚ, ਸਹੁਰੇ ਪਰਿਵਾਰ ਵਿੱਚ ਜੇਕਰ ਤੁਹਾਡੀ ਧੀ ਭੈਣ ਨੂੰ ਇੱਜ਼ਤ ਨਹੀਂ ਮਿਲ ਰਹੀ ਹੈ, ਸਨਮਾਨ ਨਹੀਂ ਮਿਲ ਰਿਹਾ ਹੈ, ਤਾਂ ਤੁਸੀਂ ਇਹ ਵਾਲਾ ਉਪਾਅ ਕਰੋ। ਵਿਸ਼ਵਾਸ ਨਾਲ ਕਰਨਾ, ਠੀਕ ਹੈ? ਜਿਹੜਾ ਮੈਂ ਉਪਾਅ ਦੱਸਾਂਗੀ, ਉਸ ਦੇ ਨਾਲ ਤੁਹਾਡੇ ਘਰ ਵਿੱਚ ਤੁਹਾਡੀ ਬੱਚੀ ਨੂੰ ਜ਼ਰੂਰ ਇੱਜ਼ਤ ਮਿਲੇਗੀ। ਠੀਕ ਹੈ ਜੀ? ਤੇ ਚਲੋ ਜੀ, ਸਭ ਤੋਂ ਪਹਿਲੇ ਤਾਂ ਉਪਾਅ ਜਿਹੜਾ ਕਿ ਜਿਨ੍ਹਾਂ ਨੇ ਪਿਆਰ ਕਰਦੇ ਹਨ ਆਪਣੇ ਬॉयਫ੍ਰੈਂਡ, ਗਰਲਫ੍ਰੈਂਡ ਜਾਂ ਜਿਸ ਤਰ੍ਹਾਂ ਕਿ ਉਹ ਪੇਕੇ ਘਰ ਵਾਲਿਆਂ ਨੇ ਉਹਨਾਂ ਨੂੰ ਛੱਡਤਾ ਹੈ, ਉਹ ਵਾਲਾ ਉਪਾਅ ਅਸੀਂ ਪਹਿਲੇ ਲੈ ਕੇ ਆਂਦੇ ਹਾਂ। ਕੀ ਕਰਨਾ ਹੈ ਤੁਸੀਂ? ਇਸ ਉਪਾਅ ਨੂੰ ਤੁਸੀਂ ਵੀਰਵਾਰ ਨੂੰ ਸ਼ਾਮ ਨੂੰ ਤੋਂ ਸ਼ੁਰੂ ਕਰਨਾ ਹੈ, ਠੀਕ ਹੈ? ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ, 3 ਦਿਨ ਦਾ ਇਹ ਉਪਾਅ ਹੈ। ਵੀਰਵਾਰ ਸ਼ਾਮ ਨੂੰ ਤੁਸੀਂ ਕੀ ਕਰਨਾ ਹੈ? ਇੱਕ ਘਿਓ ਦਾ ਦੀਵਾ ਜਲਾਣਾ ਹੈ, ਠੀਕ ਹੈ? ਪਾਠ ਪੂਜਾ ਵਾਲੇ ਸਥਾਨ ਦੇ ਅੱਗੇ ਬੈਠ ਜਾਣਾ ਹੈ। ਘਿਓ ਦਾ ਦੀਵਾ ਜਲਾ ਕੇ ਉਸ ਦੇ ਅੰਦਰ ਇੱਕ ਚੁਟਕੀ ਹਲਦੀ ਪਾ ਦੇਣੀ ਹੈ, ਠੀਕ ਹੈ? ਉਸ ਨੂੰ ਜਲਾ ਕੇ ਉਹ ਆਪਣੇ, ਦੇਖੋ, ਹਨੂਮਾਨ ਚਾਲੀਸਾ ਪੜ੍ਹਨਾ ਹੈ। ਜੇਕਰ ਹਨੂਮਾਨ ਚਾਲੀਸਾ ਪੜ੍ਹ ਸਕਦੇ ਹੋ ਤਾਂ ਬੈਟਰ ਹੈ ਜੀ। ਦੇਖੋ, ਹੁਣ ਕਈਆਂ ਨੂੰ ਹੋ ਸਕਦਾ ਹੈ, ਮੇਰੇ ਖਿਆਲ ਵਿੱਚ ਉਹਨਾਂ ਦੇ ਮਨ ਵਿੱਚ ਕੋਈ ਵਹਿਮ ਹੋਵੇ, ਉਹ ਕਹਿਣ ਕਿ ਅਸੀਂ ਹਨੂਮਾਨ ਚਾਲੀਸਾ ਨਹੀਂ ਪੜ੍ਹ ਸਕਦੇ, ਤਾਂ ਕੋਈ ਗੱਲ ਨਹੀਂ, ਠੀਕ ਹੈ? ਤੁਸੀਂ ਆਪਣੇ ਜਿਹੜੇ ਵੀ ਧਰਮ ਨੂੰ, ਜਿਹੜੇ ਵੀ ਗੁਰੂ ਨੂੰ ਮੰਨਦੇ ਹੋ, ਤੁਸੀਂ ਉਹ ਵਾਲਾ ਪਾਠ ਕਰੋ। 3 ਦਿਨ ਲਗਾਤਾਰ ਸਿਰਫ ਤੁਸੀਂ ਪਾਠ ਕਰਨਾ ਹੈ, ਠੀਕ ਹੈ? ਤੇ ਜਾਂ ਹਨੂਮਾਨ ਚਾਲੀਸਾ ਪੜ੍ਹਨਾ ਹੈ। ਵੀਰਵਾਰ ਪੜ੍ਹ ਲਓ, ਸ਼ੁੱਕਰਵਾਰ ਪੜ੍ਹ ਲਓ, ਸ਼ਨੀਵਾਰ ਜਦੋਂ ਤੁਸੀਂ ਹਨੂਮਾਨ ਚਾਲੀਸਾ ਪੜ੍ਹ ਲੋਗੇ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਆਪਣਾ ਮੋਬਾਈਲ ਕੱਢਣਾ ਹੈ ਤੇ ਮੋਬਾਈਲ ਵਿੱਚ ਉਸ ਬੰਦੇ ਦੀ ਤਸਵੀਰ, ਫੋਟੋ ਨਿਕਾਲਣੀ ਹੈ, ਜਿਸ ਬੰਦੇ ਨੂੰ ਤੁਸੀਂ ਚਾਹੁੰਦੇ ਹੋ ਕਿ ਉਹ ਵਾਪਿਸ ਆਵੇ, ਠੀਕ ਹੈ, ਤੁਹਾਨੂੰ ਕਾਲ ਕਰੇ, ਤੁਹਾਨੂੰ ਬਲੌਕ ਕੀਤਾ ਹੋਇਆ, ਤੁਹਾਨੂੰ ਅਨਬਲੌਕ ਕਰੇ, ਵਾਪਿਸ ਆਵੇ, ਇੱਕ ਵਾਰੀ ਤਾਂ ਉਸ ਨੂੰ ਪੁੱਛ ਸਕੀਏ ਕਿ ਆਖਿਰਕਾਰ ਸਾਡੇ ਤੋਂ ਗਲਤੀ ਕੀ ਹੋਈ ਹੈ, ਕਿਉਂ ਸਾਡੇ ਤੋਂ ਮੂੰਹ ਮੋੜ ਲਿੱਤਾ ਗਿਆ ਹੈ। ਠੀਕ ਹੈ ਜੀ? ਤੇ ਉਸ ਬੰਦੇ ਦੀ ਤੁਸੀਂ ਤਸਵੀਰ ਕੱਢ ਲਓ। ਤਸਵੀਰ ਕੱਢਣ ਤੋਂ ਬਾਅਦ ਤੁਸੀਂ ਉਸ ਦੀ ਤਸਵੀਰ ਦੇ ਉੱਪਰ ਇੱਕ ਸਟਾਰ ਬਣਾ ਦੇਣਾ ਹੈ। ਸਟਾਰ ਤਾਂ ਦੇਖੋ ਸਭ ਨੂੰ ਬਣਾਉਣਾ ਆਂਦਾ ਹੀ ਹੋਏਗਾ। ਇੱਕ ਉੱਤੇ ਟ੍ਰਾਇੰਗਲ ਬਣਾ ਲਓ, ਫਿਰ ਇੱਕ ਨੀਚੇ ਉਲਟਾ ਟ੍ਰਾਇੰਗਲ ਬਣਾ ਲਓ, ਜਾਂ ਜਿਸ ਤਰ੍ਹਾਂ ਵੀ ਤੁਸੀਂ ਸਟਾਰ ਬਣਾਉਂਦੇ ਹੋ, ਉਹ ਸਟਾਰ ਬਣਾ ਲਓ। ਠੀਕ ਹੈ? ਸਟਾਰ ਬਣਾਉਣ ਤੋਂ ਬਾਅਦ ਇਹ ਤੁਸੀਂ ਤੀਸਰੇ ਦਿਨ ਇਹ ਕੰਮ ਕਰਨਾ ਹੈ। ਸਟਾਰ ਬਣਾਉਣ ਤੋਂ ਬਾਅਦ ਤੁਸੀਂ ਤਿੰਨ ਵਾਰ ਇਹ ਮੰਤਰ ਪੜ੍ਹਨਾ ਹੈ। ਠੀਕ ਹੈ? ਤਿੰਨ ਵਾਰ ਮੰਤਰ ਪੜ੍ਹਨਾ ਹੈ। ਮੰਤਰ ਹੈ ਹਨੂ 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 ਹਨੂਮੰਤਾ, ਹਨੂ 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 ਹਨੂਮੰਤਾ, ਹਨੂ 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 ਹਨੂਮੰਤਾ। ਇਹ ਤਿੰਨ ਵਾਰ ਤੁਸੀਂ ਬੋਲ ਕੇ, ਅੱਖਾਂ ਬੰਦ ਕਰਕੇ ਆਪਣੇ ਅੰਦਰ ਬਿਲਕੁਲ ਉਹ ਫੀਲਿੰਗ ਲਿਆਣੀ ਹੈ, ਜਿਸ ਤਰ੍ਹਾਂ ਕਿ ਮੈਂ ਹੁਣੇ ਬੋਲਿਆ ਹੈ ਕਿ ਸਾਨੂੰ ਦੱਸੋ ਤਾਂ ਸਹੀ ਕਿ ਸਾਡਾ ਕਸੂਰ ਕੀ ਹੈ, ਕਿਉਂ ਸਾਨੂੰ ਕਰ ਦਿੱਤਾ ਹੈ ਇਸ ਤਰ੍ਹਾਂ। ਇਸ ਤਰ੍ਹਾਂ ਦੀ ਤੁਸੀਂ ਫੀਲਿੰਗ ਲਿਆਉਣ ਤੋਂ ਬਾਅਦ ਪੂਰਾ ਜਿਸ ਵੇਲੇ ਤੁਹਾਨੂੰ ਲੱਗੇ ਕਿ ਹਾਂ, ਮੇਰਾ ਮੈਸੇਜ ਉਸ ਬੰਦੇ ਕੋਲ ਪਹੁੰਚ ਰਿਹਾ ਹੈ, ਉਦੋਂ ਤੁਸੀਂ ਅੱਖਾਂ ਖੋਲ ਕੇ ਉਸ ਬੰਦੇ ਦੀ ਤਸਵੀਰ ਦੀ ਮੱਥੇ ਦੇ ਉੱਪਰ ਤਿੰਨ ਫੂਕਾਂ ਮਾਰਨੀਆਂ ਹਨ। ਠੀਕ ਹੈ? ਤਿੰਨ ਫੂਕਾਂ ਮਾਰ ਕੇ ਬਸ ਤੁਸੀਂ ਇੰਨਾ ਕੰਮ ਕਰ ਲਵੋ, ਤੁਸੀਂ ਦੇਖੋਗੇ ਕੁਝ ਹੀ ਦਿਨ ਵਿੱਚ, 100% ਨਹੀਂ, 1000% ਮੈਂ ਬੋਲ ਰਹੀ ਹਾਂ, ਇਸ ਦਾ ਰਿਜ਼ਲਟ ਆਏਗਾ। ਉਹ ਬੰਦਾ ਸਾਹਮਣੇ ਤੋਂ ਤੁਹਾਨੂੰ ਫੋਨ ਕਰੇਗਾ ਜਾਂ ਤੁਹਾਡੇ ਕੋਲ ਆਏਗਾ ਜਾਂ ਤੁਹਾਡੇ ਘਰ ਵੀ ਆ ਸਕਦਾ ਹੈ। ਠੀਕ ਹੈ? ਜ਼ਰੂਰ ਤੁਹਾਨੂੰ ਇਹ ਰਿਜ਼ਲਟ ਮਿਲੇਗਾ, ਪਰ ਕਿਸੇ ਨੂੰ ਬਿਨਾਂ ਦੱਸੇ ਇਹ ਕਰਨਾ ਹੈ। ਠੀਕ ਹੈ? ਸਮਝ ਆ ਗਈ ਅੱਛੀ ਤਰ੍ਹਾਂ? ਹੁਣ ਗੱਲ ਕਰ ਲੈਂਦੇ ਹਾਂ ਉਸ ਬੱਚੇ ਦੀ ਕਿ ਪਰਿਵਾਰ ਵਾਲੇ ਵੀ ਜਦੋਂ ਇੱਜ਼ਤ ਮਾਣ ਨਾ ਦੇਣ, ਸਨਮਾਨ ਨਾ ਦੇਣ, ਤਾਂ ਉਹ ਬੜੀ ਖਰਾਬ ਗੱਲ ਹੁੰਦੀ ਹੈ। ਜਿਸ ਤਰ੍ਹਾਂ ਕਿ ਮੈਂ ਦੱਸਿਆ ਹੈ, ਮਿਸਯੂਜ਼ ਨਾ ਕਰਨਾ। ਜੇ ਤੁਹਾਡੇ ਘਰ ਵਿੱਚ ਸਭ ਕੁਝ ਅੱਛਾ ਚੱਲ ਰਿਹਾ ਹੈ ਤਾਂ ਇਹ ਉਪਾਅ ਬਿਲਕੁਲ ਨਾ ਕਰਨਾ, ਕਿਉਂਕਿ ਉਸ ਦਾ ਅਸਰ ਹੀ ਨਹੀਂ ਹੋਏਗਾ। ਠੀਕ ਹੈ? ਬਿਲਕੁਲ ਵੀ ਉਹਦਾ ਅਸਰ ਨਹੀਂ ਹੋਏਗਾ। ਇਸ ਉਪਾਅ ਦੇ ਵਿੱਚ ਤੁਸੀਂ ਕੀ ਕਰਨਾ ਹੈ? ਜੇਕਰ ਤੁਹਾਡੇ ਸਹੁਰੇ ਪਰਿਵਾਰ ਵਿੱਚ ਤੁਹਾਡੀ ਇੱਜ਼ਤ ਨਹੀਂ ਹੋ ਰਹੀ ਹੈ, ਤੁਹਾਡੇ ਸੱਸ ਸਹੁਰੇ, ਨਨਾਣ ਜਾਂ ਤੁਹਾਡੇ ਖੁਦ ਦੇ ਹਸਬੈਂਡ ਤੁਹਾਡੀ ਇੱਜ਼ਤ ਨਹੀਂ ਕਰਦੇ ਹਨ, ਤੁਹਾਨੂੰ ਪਰੇਸ਼ਾਨ ਕਰਦੇ ਹਨ, ਤਾਂ ਤੁਸੀਂ ਇਹ ਉਪਾਅ ਕਰ ਲੈਣਾ ਹੈ। ਕਰਨਾ ਕੀ ਹੈ? ਇੱਕ ਮਾਚਿਸ ਲੈਣੀ ਹੈ, ਜੋ ਕਿ ਘਰ ਵਿੱਚ ਯੂਜ਼ ਕੀਤੀ ਹੋਈ ਮਾਚਿਸ ਹੋਵੇ, ਜੋ ਤੁਸੀਂ ਮਾਚਿਸ ਇਸਤੇਮਾਲ ਕਰਦੇ ਹੋ। ਪਰ ਅੱਜ ਕੱਲ ਕਈ ਲੋਕੀ ਮਾਚਿਸ ਇਸਤੇਮਾਲ ਵੀ ਨਹੀਂ ਕਰਦੇ ਹਨ, ਲੋਕਾਂ ਦੇ ਘਰ ਵਿੱਚ ਮਾਚਿਸ ਨਹੀਂ ਹੁੰਦੀ ਹੈ, ਤਾਂ ਕੋਈ ਪ੍ਰੋਬਲਮ ਨਹੀਂ ਹੈ, ਨਵੀਂ ਮਾਚਿਸ ਖਰੀਦ ਕੇ ਲਿਆਓ, ਪਰ ਉਹਦੇ ਵਿੱਚੋਂ ਥੋੜੀਆਂ ਤੀਲੀਆਂ ਬਾਹਰ ਕੱਢ ਦਿਓ। ਠੀਕ ਹੈ? ਇੱਕ ਚਿੱਟੇ ਕਾਗਜ਼ ਦੇ ਉੱਤੇ, ਚਿੱਟੇ ਕਾਗਜ਼ ਦੇ ਉੱਤੇ ਜਿਸ ਤੋਂ ਤੁਸੀਂ ਪਰੇਸ਼ਾਨ ਹੋ, ਠੀਕ ਹੈ, ਜਾਂ ਤੁਸੀਂ ਚਾਹੁੰਦੇ ਹੋ ਕਿ ਉਹ ਵਾਪਿਸ ਆ ਜਾਵੇ, ਉਹ ਵਾਲਾ ਜੋ ਵਾਪਿਸ ਬੁਲਾਣਾ ਚਾਹੁੰਦੀਆਂ ਹਨ ਕੁੜੀਆਂ, ਜਾਂ ਕੋਈ ਮੁੰਡਾ ਵੀ ਹੈ ਕਿ ਉਹ ਆਪਣੀ ਗਰਲਫ੍ਰੈਂਡ ਨੂੰ ਵਾਪਿਸ ਬੁਲਾਣਾ ਚਾਹੁੰਦਾ ਹੈ, ਉਹ ਵੀ ਇਹ ਵਾਲਾ ਉਪਾਅ ਕਰ ਸਕਦੇ ਹਨ। ਠੀਕ ਹੈ, ਪਹਿਲੇ ਨਾਮ ਲਿਖ ਦੇਣਾ ਹੈ ਜਿਸ ਦੇ ਤੋਂ ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਡੀ ਇੱਜ਼ਤ ਕਰੇ, ਪਿਆਰ ਕਰੇ, ਰਿਸਪੈਕਟ ਕਰੇ, ਉਸ ਦਾ ਨਾਮ ਲਿਖਣਾ ਹੈ ਤੇ ਨਾਮ ਤੋਂ ਪਹਿਲੇ 96 ਲਿਖਣਾ ਹੈ, 96 ਨੰਬਰ ਲਿਖਣਾ ਹੈ। 96 ਨੰਬਰ ਲਿਖ ਕੇ ਉਸ ਦਾ ਨਾਮ ਲਿਖਣਾ ਹੈ ਤੇ ਫਿਰ ਆਖਰੀ ਵਿੱਚ ਲਿਖਣਾ ਹੈ 46, 46 ਨੰਬਰ। ਠੀਕ ਹੈ, ਐਵੇਂ ਤੁਸੀਂ ਲਿਖ ਕੇ, ਇਹ ਬਹੁਤ ਵੱਡਾ ਲੌਜਿਕ ਹੈ ਜੀ, ਤੁਹਾਡੀ ਸਮਝ 'ਚ ਨਹੀਂ ਆਣਾ ਹੈ। ਇਹ ਨਾਮ ਦੇ ਅੱਗੇ ਨਾ ਇਹ ਬੰਦ ਦਿੱਤਾ ਗਿਆ ਹੈ ਅੱਗੇ ਪਿੱਛੇ, ਇਹ ਜਿਹੜਾ ਨਿਊਮਰੋਲੋਜੀ ਦੇ ਨੰਬਰ ਦਿਖੇ ਨਾ, ਉਹਨਾਂ ਦੇ ਨਾਮ ਨੂੰ ਬੰਦ ਦਿੱਤਾ ਗਿਆ ਹੈ। ਹੁਣ ਉਸ ਕਾਗਜ਼ ਨੂੰ ਫੋਲਡ ਕਰਕੇ ਤੁਸੀਂ ਮਾਚਿਸ ਵਿੱਚ ਰੱਖ ਦੇਣਾ ਹੈ। ਇੱਕ ਮਾਚਿਸ ਵਿੱਚ ਇੱਕ ਕੋਨੇ ਵਿੱਚ ਲੌਂਗ ਤੇ ਇੱਕ ਕੋਨੇ ਵਿੱਚ ਹਰੀ ਇਲਾਇਚੀ, ਧਿਆਨ ਨਾਲ ਇੱਕ ਇੱਕ ਕੋਨੇ ਵਿੱਚ ਹੀ ਰੱਖਣੀ ਹੈ, ਐ ਨਹੀਂ ਕਿ ਇਕੱਠੀਆਂ ਹੋ ਜਾਣ। ਕੋਨੇ ਵਿੱਚ ਰੱਖ ਕੇ ਉਹ ਮਾਚਿਸ ਨੂੰ ਬੜੇ ਪਿਆਰ ਨਾਲ ਸ਼ਟਰ ਉਹਦਾ ਮਾਚਿਸ ਦਾ ਬੰਦ ਕਰ ਦੇਣਾ ਹੈ ਤੇ ਉਸ ਮਾਚਿਸ ਨੂੰ ਜਦੋਂ ਸੌਣ ਜਾਂਦੇ ਹੋ, ਆਪਣੇ ਸਰਾਣੇ ਦੇ ਥੱਲੇ ਰੱਖਣੀ ਹੈ। ਉਦੋਂ ਤੱਕ ਰੱਖਣੀ ਹੈ ਜਦੋਂ ਤੱਕ ਤੁਹਾਨੂੰ ਪਿਆਰ ਨਹੀਂ ਤੁਹਾਡਾ ਵਾਪਿਸ ਆ ਜਾਂਦਾ। ਉਦੋਂ ਤੱਕ ਰੱਖਣੀ ਹੈ ਜਦੋਂ ਤੱਕ ਤੁਹਾਨੂੰ ਇੱਜ਼ਤ ਨਹੀਂ ਮਿਲਦੀ, ਮਾਣ ਨਹੀਂ ਮਿਲਦਾ, ਉਦੋਂ ਤੱਕ ਇਸ ਮਾਚਿਸ ਨੂੰ ਆਪਣੇ ਕੋਲ ਹੀ ਆਪਣੇ ਸਰਾਣੇ ਦੇ ਥੱਲੇ ਰੱਖਣਾ ਹੈ। ਜ਼ਬਰਦਸਤ ਪਾਵਰਫੁਲ ਉਪਾਅ ਹੈ, ਮੈਂ ਤੁਹਾਨੂੰ ਕਹਿ ਰਹੀ ਹਾਂ। ਜਿਸ ਵੇਲੇ ਤੁਹਾਡਾ ਪਿਆਰ ਤੁਹਾਨੂੰ ਮਿਲ ਜਾਵੇ, ਜਿਸ ਵੇਲੇ ਤੁਹਾਡੀ ਇੱਜ਼ਤ ਤੁਹਾਨੂੰ ਮਿਲ ਜਾਵੇ, ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇੰਨਾ ਤਾਂ ਤੁਸੀਂ ਕਰ ਹੀ ਸਕਦੇ ਹੋ। ਜੇਕਰ ਹਾਲੇ ਤੱਕ ਮੇਰਾ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।